ਸ਼ਹਿਰ ਵਿੱਚ ਸੰਗਰੂਰ ਰੋਡ ਸਥਿਤ ਟਾਇਰਾਂ ਦੇ ਸ਼ੋਅਰੂਮ ਮਾਣਕ ਟਾਇਰਜ਼ ਦਾ ਸ਼ਟਰ ਤੋੜ ਕੇ ਚੋਰਾਂ ਨੇ ਦੋ ਦਰਜਨ ਦੇ ਕਰੀਬ ਟਰੱਕ ਟਾਇਰ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ। ਸ਼ੋਅਰੂਮ ਮਾਲਕ ਨੇ ਦੱਸਿਆ ਕਿ ਸਾਢੇ ਪੰਜ ਲੱਖ ਰੁਪਏ ਕਰੀਬ ਦਾ ਨੁਕਸਾਨ ਹੋਇਆ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਦਾ ਪਿੱਛਾ ਕੀਤਾ ਜਾ ਰਿਹਾ ਹੈ। ਥਾਣਾ ਮੁਖੀ ਇੰਸਪੈਕਟਰ ਕਮਲਦੀਪ ਸਿੰਘ ਤੇ ਡੀਐਸਪੀ ਦਿੜਬਾ ਡਾਕਟਰ ਰੁਪਿੰਦਰ ਕੌਰ ਬਾਜਵਾ ਨੇ ਦੱਸਿਆ ਕਿ ਇਸ ਘਟਨਾ ਸਬੰਧੀ ਮਾਮਲਾ ਦਰਜ ਕਰਕੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇਹ ਆਪਣੀ ਸ਼ੌਪ ਛੇ ਸੱਤ ਸਾਲ ਤੋਂ ਹੈ ਰੈਗੂਲਰ। ਇੱਥੇ ਇੱਕ ਦੋ ਵਾਰੀ ਮੇਰੇ ਨਾਲ ਪਹਿਲਾਂ ਵੀ ਛੋਟੀਆਂ ਛੋਟੀਆਂ ਘਟਨਾਵਾਂ ਹੋਈਆਂ ਨੇ, ਕਿਉਂਕਿ ਸਾਡੀ ਟਾਇਰ ਵਾਲੀਆਂ ਦੁਕਾਨਾਂ ਦੇ ਵਿੱਚ ਅਕਸਰ ਸੁਣਦੇ ਰਹਿੰਦੇ ਹਾਂ ਵੀ ਚੋਰੀਆਂ ਹੁੰਦੀਆਂ ਰਹਿੰਦੀਆਂ ਨੇ। ਇੱਕ ਇਹ ਮਹਿੰਗੀ ਆਈਟਮ ਬਹੁਤ ਹੈ। ਟਰੱਕ ਟਾਇਰ ਦਾ ਅਸੀਂ ਜ਼ਿਆਦਾ ਕੰਮ ਕਰਦੇ ਹਾਂ, ਲਗਭਗ ਵੀ ਪੰਜਾਹ ਹਜ਼ਾਰ ਦਾ ਜੋੜਾ ਹੁੰਦਾ ਟਰੱਕ ਟਾਇਰ ਦਾ। ਅੱਜ ਸਵੇਰੇ ਚਾਰ ਕੁ ਵਜੇ ਚੌਂਕੀਦਾਰ ਦਾ ਫੋਨ ਆਇਆ ਵੀ ਸ਼ਟਰ ਟੁੱਟਿਆ ਪਿਆ ਹੈ। ਜਦੋਂ ਮੈਂ ਆਇਆ ਦੁਕਾਨ ਤੇ, ਉੱਥੋਂ ਸਾਰਾ ਦੇਖਿਆ ਵੀ ਉਰੇ ਕੁਝ ਵੀ ਨਹੀਂ ਹੈਗਾ, ਸਾਰਾ ਏਰੀਆ ਵਿਹਲਾ ਕਰਿਆ ਪਿਆ ਸੀ, ਖਾਲੀ ਕਰਿਆ ਪਿਆ। ਲਗਭਗ ਚੌਵੀ ਪੱਚੀ ਟਾਇਰ ਹੈਗੇ ਸੀ ਜੀ ਆਪਣੇ ਵੱਡੇ ਟਰੱਕ ਦੇ। ਸਾਢੇ ਕੁ ਪੰਜ ਲੱਖ ਰੁਪਏ ਦਾ ਆਪਣਾ ਲਾਸ ਹੈ।
ਪੁਲਿਸ ਆਈ ਸੀ ਜੀ?
ਹਾਂਜੀ।
ਪੁਲਿਸ
ਨੂੰ ਸਰ ਅਸੀਂ ਫੋਨ ਕੀਤਾ ਸੀ ਉਦੋਂ ਚਾਰ ਵਜੇ ਐਸਐਚਓ ਸਾਹਿਬ ਨੂੰ, ਫੋਨ ਨਹੀਂ ਚੱਕਿਆ ਉਹਨਾਂ ਨੇ। ਫਿਰ ਅਸੀਂ ਥਾਣੇ ਗਏ ਸੀ, ਉੱਥੇ ਗੇਟ ਲੱਗਿਆ ਹੋਇਆ ਸੀ, ਉੱਥੇ ਵੀ ਕੋਈ ਗੱਲ ਨਹੀਂ ਬਣੀ। ਫਿਰ ਪੰਜ ਵਜੇ ਫੋਨ ਕੀਤਾ ਐਸਐਚਓ ਸਾਹਿਬ ਨੇ, ਫਿਰ ਬੰਦੇ ਭੇਜੇ ਨੇ ਹੋਏ। ਉਹ ਪੰਜ ਮਿੰਟ ਆਏ ਨੇ, ਇੰਸਪੈਕਸ਼ਨ ਕਰਕੇ ਭਾਗੇ। ਹੁਣ ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਪੁਲਿਸ ਬੰਦਿਆਂ ਨੂੰ ਫੜ ਲਏ ਤੇ ਸਾਡਾ ਨੁਕਸਾਨ ਸਾਨੂੰ ਮਿਲ ਜੇ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਹੋਈ ਹੈ।
ਚੋਰੀ ਦਾ ਜੀ ਤਕਰੀਬਨ ਜੀ ਢਾਈ ਤੋਂ ਤਿੰਨ ਵਜੇ ਬੰਦੇ ਆਏ ਤੇ ਜੀ, ਜਿੰਦੇ ਤੋੜ ਕੇ ਟਾਇਰ ਸਾਰੇ ਲੈ ਗਏ ਚੱਕ ਕੇ ਜੀ। ਟਾਇਰ ਲਗਭਗ ਹੋਣਗੇ ਜੀ ਛੇ ਛੇ ਸੱਤ ਲੱਖ ਰੁਪਏ ਟਾਇਰ ਹੈਗੇ ਤੇ ਜੀ। ਚੋਰੀਆਂ ਦੇ ਮਾਮਲੇ ਵਿੱਚ ਦੀ ਪ੍ਰਸ਼ਾਸਨ ਨੂੰ ਚਾਹੀਦਾ ਜੀ ਕੜੀ ਤੋਂ ਕੜੀ ਸਖਤਾਈ ਚਾਹੀਦੀ ਹੈ, ਪੈਟਰੋਲਿੰਗ ਚਾਹੀਦੀ ਹੈ, ਗੇੜੇ ਮਾਰਨੇ ਚਾਹੀਦੇ ਨੇ ਪੁਲਿਸ ਨੂੰ ਜੀ। ਪੁਲਿਸ ਦੀ ਬਹੁਤ ਨਾਕਾਮੀ ਹੈ ਜੀ, ਜਿਹੜੀਆਂ ਇੰਨੀਆਂ ਚੋਰੀਆਂ ਆਪਣੇ ਬਾਜ਼ਾਰ ਵਿੱਚ ਹੋ ਰਹੀਆਂ ਨੇ ਜੀ। ਲਗਾਤਾਰ ਚੋਰੀਆਂ ਦੀਆਂ ਘਟਨਾਵਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ ਜੀ। ਇਹਦੇ ਘੱਟ ਤੋਂ ਵੱਧ ਗੌਰ ਚਾਹੀਦੀ ਹੈ ਜੀ ਪੁਲਿਸ ਨੂੰ ਕਰਨੀ ਜੀ। ਮੰਗ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਚੋਰੀ ਪੁਲਿਸ ਲੱਭ ਕੇ ਦੇਵੇ ਜੀ, ਗੌਰ ਕਰੇ ਇਸ ਚੀਜ਼ ਤੇ ਜੀ। ਸਾਡਾ ਬਹੁਤ ਵੱਡਾ ਨੁਕਸਾਨ ਹੋਇਆ ਜੀ। ਮਾਰਕੀਟ ਵਿੱਚ ਸਹਿਮ ਦਾ ਮਾਹੌਲ ਹੈ ਜੀ, ਸਾਰਾ ਮਾਰਕੀਟ ਇਸ ਤੋਂ ਬਹੁਤ ਪਰੇਸ਼ਾਨ ਹੈ ਜੀ।
ਇਹਦੇ 'ਚ ਜੀ ਉਨੱਤੀ ਤੇ ਤੀਹ ਅਗਸਤ ਦੀ ਜਿਹੜੀ ਦਰਮਿਆਨੀ ਰਾਤ ਹੈ, ਉਹਦੇ 'ਚ ਸਵੇਰੇ ਤਿੰਨ ਵਜੇ ਦੇ ਕਰੀਬ ਜਿਹੜਾ ਇੱਕ ਚੋਰੀ ਦਾ ਇਨਸੀਡੈਂਟ ਰਿਪੋਰਟ ਹੋਇਆ ਹੈ, ਜਿਹਦੇ 'ਚ ਸੰਗਰੂਰ ਰੋਡ ਤੇ ਮਾਨਿਕ ਟਾਇਰਸ ਦੇ ਨਾਮ ਤੇ ਇੱਕ ਦੁਕਾਨ ਹੈ, ਜਿਹਦੇ ਤੋਂ ਐਜ਼ ਪਰ ਜਿਹੜੇ ਓਨਰ ਨੇ ਵੀਹ ਤੋਂ ਪੱਚੀ ਟਰੱਕ ਟਾਇਰਸ ਜਿਹੜੇ ਨੇ ਉਹ ਚੋਰੀ ਹੋਏ ਨੇ ਤੇ ਸਵੇਰੇ ਸਾਨੂੰ ਇਸ ਘਟਨਾ ਬਾਰੇ ਜਾਣਕਾਰੀ ਮਿਲੀ, ਜਿਸ ਤੇ ਜਿਹੜੇ ਸ਼ਾਪਕੀਪਰ ਨੇ ਉਹਨਾਂ ਦੇ ਬਿਆਨ ਜਿਹੜੇ ਨੇ ਉਹ ਲੈ ਲਏ ਗਏ ਨੇ ਤੇ ਜਿਹੜੇ ਰੈਲੇਵੈਂਟ ਸੈਕਸ਼ਨਸ ਦੇ ਅਧੀਨ ਐਫ ਆਈ ਆਰ ਹੈ ਉਹ ਦਰਜ ਕੀਤੀ ਜਾ ਰਹੀ ਹੈ। ਤੇ ਇਹਦੇ ਨਾਲ ਹੀ ਸਾਡੀਆਂ ਟੀਮਸ ਜਿਹੜੀਆਂ ਨੇ ਉਹ ਨਾਲ ਦੀ ਨਾਲ ਡਿਪਿਊਟ ਹੋ ਗਈਆਂ ਨੇ, ਜੋ ਸੀਸੀਟੀਵੀ ਕੈਮਰਾਜ਼ ਦੀ ਚੈਕਿੰਗ ਕਰ ਰਹੀਆਂ ਨੇ ਤੇ ਜੋ ਵੀ ਹੋਰ ਟੈਕਨੀਕਲ ਐਵੀਡੈਂਸ ਜਿਹੜੀ ਹੈ ਉਹ ਨਾਲ ਨਾਲ ਅਸੀਂ ਕਲੈਕਟ ਕਰ ਰਹੇ ਹਾਂ ਤੇ ਜਲਦੀ ਹੀ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਤੇ ਉਹਨਾਂ ਦੀ ਅਰੈਸਟ ਪਾ ਲਵਾਂਗੇ।
Thank you madam.